ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੁਣਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਤਿੰਨ ਸੂਈਆਂ ਵਿਖਾਉਣੀਆਂ। ਉਹਨਾਂ ਦੇ ਬੱਚੇ ਜਿਹੜੇ ਆ ਤੁਸੀਂ ਦੇਖ ਸਕਦੇ ਜੀ, ਤਿੰਨੇ ਬੱਚੇ ਜਿਹੜੇ ਤਾਜ਼ੇ ਹੀ ਆ ਜੇ, ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਸੋਨੂ ਪਹਿਲਵਾਨ, ਪਿੰਡ ਪੰਜਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97818 97029।
ਠੀਕ ਹੈ ਜੀ।
ਹਾਂਜੀ।
ਤੇ ਅੱਜ ਚਾਰ ਫਿਰ ਹਨਾ, ਤਿੰਨ ਸੂਈਆਂ ਤੇ ਇੱਕ ਗੱਭਣ।
ਚਾਰ, ਤਿੰਨ ਸੂਈਆਂ, ਇੱਕ ਗੱਭਣ ਜੀ। ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਕਿੰਨਵਾਂ ਸੂਆ ਸੂਈ ਵੀਰ ਜੀ ਆ?
ਇਹ ਪਹਿਲਾ ਸੂਆ ਵੀਰ ਜੀ।
ਅੱਛਾ, ਪਹਿਲਾ ਸੂਆ ਸੂਈ।
ਹਾਂਜੀ ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ 5 ਕੁ ਦਿਨ ਹੋ ਗਏ ਜੇ ਸੂਈ ਨੂੰ ਜੀ।
5 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਬੱਚੇ ਦਾ ਪਾ ਕੇ ਨਾ, ਭਾਵੇਂ ਬੋਲਾ ਲਾ ਲਓ, ਭਾਵੇਂ ਦੁੱਧ ਲਾ ਲਓ ਜੀ, 8 ਕਿਲੋ ਜੀ।
ਅੱਛਾ, 8 ਕੁ ਲੀਟਰ ਹੈਗਾ ਵਾ।
ਹਾਂਜੀ ਹਾਂਜੀ। 8 ਲੀਟਰ ਹੈਗਾ ਜੀ।
ਕਿੰਨਾ ਕੁ ਚਵਾਈ ਜਾਊਗੀ?
10-11 ਕਿਲੋ ਤੇ ਚਵਾਊ ਕਰਮਾਂ ਵਾਲੀ।
ਅੱਛਾ, 10 ਤੱਕ।
ਬਾਕੀ ਦੁੱਧ ਵੀਰ ਜੀ ਸੇਵਾ ਦਾ, ਹੁਣ ਪੱਠੇ ਪੁੱਠੇ ਗਾਂ ਤੁਰ ਪਏ, ਦੁੱਧ ਆਪੇ ਵਧਣਾ ਹੀ ਆ।
ਹਾਂਜੀ ਹਾਂਜੀ, ਆ ਹੁਣ ਚੱਲ।
11-12 ਕਿਲੋ ਤੇ ਚਵਾਊ ਕਰਮਾਂ ਵਾਲੀ, ਬਾਕੀ ਸੇਵਾ ਤੇ ਹੀ ਆ, ਜਿੰਨਾ ਮਰਜ਼ੀ ਪਾ ਲਓ ਨਾ ਚੋਲੀ।
ਠੀਕ ਹੈ, ਠੀਕ ਹੈ। ਤੇ ਚਵਾਈ ਕਿੰਨੇ ਕੁ ਵਜੇ ਦੀ ਹੋਈ ਜੀ ਇਹਨਾਂ ਦੀ?
ਚਵਾਈ ਵੀਰ ਜੀ ਸਾਡੀ ਹੋਈ ਜੇ 5:30 ਵਜੇ ਦੀ।
5:30 ਵਜੇ ਚਵਾਈ ਹੋਈ।
ਹਾਂਜੀ ਹਾਂਜੀ।
ਹੁਣ ਕਿੰਨਾ ਕੁ ਟਾਈਮ ਹੋ ਗਿਆ ਜੀ?
ਹੁਣ 10:45 ਹੋ ਚੱਲੇ ਜੀ।
10:45 ਦਾ ਟਾਈਮ ਜਿਹੜਾ ਲਗਭਗ 10:30 10:45 ਦਾ ਟਾਈਮ ਆ।
ਹਾਂਜੀ।
ਤੇ ਲਿਆ ਖੋਲੋ ਫਿਰ ਤੋਰ ਦਈਏ। ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦੇ ਅੰਦਾਜ਼ਾ ਲਾਵੇ, ਕਿਉਂਕਿ ਚਵਾਈ ਜਿਹੜੀ ਇਹਨਾਂ ਸਾਰਿਆਂ ਦੀ ਹੋਈ ਆ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਜਾਇਜ਼ ਹੀ ਕਰਨਾ ਜੀ, ਛੋਟੇ ਛੋਟੇ ਮੁੱਲ ਕਰਨੇ ਆ, ਉਹਨਾਂ ਵਿੱਚੋਂ ਛੋਟ ਹੀ ਹੋਊਗੀ ਬਸ।
ਕਿੰਨਾ? ਅੱਛਾ ਅੱਛਾ, ਬਿਲਕੁਲ, ਮਤਲਬ ਛੋਟ ਵਾਲੇ ਮੁੱਲ ਕਰਨੇ ਕਿ ਕਿੰਨਾ ਕਰਨਾ ਇਹਦਾ?
ਹਾਂਜੀ, ਛੋਟ ਵਾਲੇ ਮੁੱਲ ਜੀ। ਇਹ 26,000 ਦੀ ਵੀਰ ਜੀ ਦੇ ਦਾਂਗੇ, ਦੇ ਦਾਂਗੇ 26 ਦੀ, ਛੋਟ ਕਰਾਂਗੇ ਜੀ।
ਅੱਛਾ, 26,000 ਦੀ ਦੇ ਦੋਗੇ, ਵਿੱਚੋਂ ਛੋਟ ਕਰ ਦੋਗੇ। ਤੇ ਦੁੱਧ 10 ਲੀਟਰ ਚਵਾਈ ਜਾਊਗੀ ਹਨਾ।
ਚਵਾਈ ਜਾਊ 10-11 ਕਿਲੋ ਚਵਾਊਗੀ ਕਰਮਾ।
ਤੇ ਬੱਚਾ ਇਹਦੇ ਮਗਰ ਵੱਛਾ ਕਿ ਵੱਛੀ ਜੀ?
ਵੱਛੀ ਜੀ, ਵੱਛੀ ਵੱਛੀ, ਤਿੰਨਾਂ ਮਗਰ ਵੱਛੀਆਂ ਜੀ।
ਇਹਦੇ ਮਗਰ ਵੱਛੀ ਜੀ। ਤਿੰਨੇ ਵੱਛੀਆਂ ਵਾ, ਤਿੰਨਾਂ ਮਗਰ ਹੀ। ਤੇ ਇਹਦੇ ਵੀ ਥਣ ਦੇਖ ਸਕਦੇ ਜੀ ਲਾਗੇ ਤੋਂ ਇੱਕ ਨਹੀਂ। ਇਹਦਾ ਵੀਰ ਜੀ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਤੀਸਰਾ ਸੂਆ ਜੀ।
ਤੀਸਰਾ ਸੂਆ ਆ।
ਹਾਂਜੀ ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ 10-12 ਦਿਨ, 15 ਵੀ ਹੋ ਸਕਦੇ ਵੀਰ ਜੀ। ਉਹ ਘਰ ਵਾਲੇ ਤੇ 10 ਦਿਨਾਂ ਦੇ, ਅਸੀਂ 15 ਦਿਨ ਕਰਕੇ ਦੇਵਾਂਗੇ ਜੀ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹਦੇ ਥੱਲੇ ਬੱਚੇ ਦਾ ਪਾ ਕੇ 10 ਕਿਲੋ ਜੀ।
10 ਕਿਲੋ ਹੈਗਾ ਵਾ।
ਹਾਂਜੀ ਹਾਂਜੀ। ਪਰਸੋਂ ਸਾਡੇ ਕੋਲ ਸ਼ਾਮੀ ਆਈਆਂ ਜੀ। ਹਾਂਜੀ ਹਾਂਜੀ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ 13-14 ਕਿਲੋ ਚਵਾਊ, ਕੱਦ ਵਜਣ ਵਾਲੀ ਆ, ਬਰੀਡ ਬਰੂਡ ਚੰਗੀ ਆ।
ਠੀਕ ਹੈ, ਲਿਆ ਫਿਰ ਖੋਲੋ ਹਾਂ, ਤੋਰ ਦਈਏ ਕਰੀ ਇਹਨੂੰ ਵੀ।
ਹਾਂਜੀ ਹਾਂਜੀ।
ਬਾਕੀ 15 ਕੁ ਦਿਨ ਜਿਹੜੇ ਸੂਈ ਨੂੰ ਹੋਏ ਦੱਸਦੇ।
ਘਰ ਵਾਲੇ ਦੇ ਵੀਰ ਜੀ ਆਖੀ ਜਾਂਦੇ 10 ਦਿਨ, ਆਪਾਂ 15 ਦਿਨਾਂ ਦੇ ਅੰਕੇ ਵੱਛੀ ਮਗਰ ਜੀ।
ਠੀਕ ਹੈ। ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਉੱਦਾਂ ਵੀ ਹਵਾਨਾ ਗਾਂਹ ਨੂੰ ਜ਼ਿਆਦਾ ਰੱਖਦੀ। ਆ ਜਾ ਲੈ ਆਓ ਜੀ। ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਆਪਾਂ ਮੁੱਲ?
ਇਹਦਾ ਵੀਰ ਜੀ ਜਾਇਜ਼ ਹੀ ਹੈ, ਇਹ 30,000 ਦੀ ਦੇਵਾਂਗੇ।
ਕਿੰਨਾ? ਅੱਛਾ, 30,000 ਦੀ ਦੇ ਦੋਗੇ।
30,000 ਦੀ ਦੇਵਾਂਗੇ, ਛੋਟ ਛੂੜ ਹੀ ਕਰਨੀ ਜੀ ਵਿੱਚੋਂ, ਕਿਉਂ ਮੁੱਲ ਨਿੱਕੇ ਨਿੱਕੇ ਛੋੜਾਂ ਛੂੜਾਂ ਵਾਲੇ ਜੀ ਮੁੱਲ।
ਵਿੱਚ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਇੱਕ ਹੋਰ, ਇਹ ਵੀ ਸੂਈ ਸਵਾਈ ਹੈ ਹਨਾ, ਤੇ ਇਹਦੇ ਮਗਰ ਵੀ ਵੱਛੀ।
ਹਾਂਜੀ, ਇਹ ਵੀ ਸੂਈ ਜੀ, ਇਹਦੇ ਮਗਰੀ ਵੱਛੀ ਵੀਰ ਜੀ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਇਹਦੇ ਕੋਲ ਵੀ ਬੱਚੇ ਦਾ ਪਾ ਕੇ 10 ਕਿਲੋ ਜੀ।
10 ਕਿਲੋ ਤਿਆਰ ਆ।
ਹਾਂਜੀ ਹਾਂਜੀ, ਕਿਉਂ ਸਾਡੇ ਕੋਲ ਪਰਸੋਂ ਸ਼ਾਮੀ ਆਈਆਂ ਤੇ ਅੱਜ ਚਲੋ ਵੀਡੀਓ ਪਾ ਦੇਣ ਲੱਗੇ ਐਵੇਂ ਤੁਹਾਨੂੰ ਆਖੀ ਜਾਈਏ ਵੀ ਇਹਦੇ ਥੱਲੇ 12 ਜਾਂ 13, ਬੱਚੇ ਦਾ ਪਾ ਕੇ 10 ਕਿਲੋ ਜੀ ਚਵਾ ਕੇ ਦੇਵਾਂਗੇ ਜੀ।
ਹਾਂਜੀ, 10 ਕਿਲੋ, 10 ਲੀਟਰ ਜਿਹੜਾ ਘਰੋਂ ਚਵਾ ਦੋਗੇ।
ਮੇਰੇ ਘਰ ਆਣ ਕੇ 2 ਟਾਈਮ 4 ਟਾਈਮ ਚੋਵੇ।
ਸੂਈ ਨੂੰ ਕਿੰਨੇ ਦਿਨ ਹੋਏ ਨਾ?
ਸੂਈ ਨੂੰ ਇਹਨੂੰ ਹਫਤਾ ਹੀ ਹੋ ਗਿਆ ਜੀ।
ਹਫਤਾ ਹੋ ਗਿਆ ਜੇ, ਮਤਲਬ ਅੱਜ ਹੋਗੀ ਦੁੱਧ ਹੋਰ ਕੇ।
ਹਾਂਜੀ, ਵਧੂਗੀ ਵਧੂਗੀ ਜੀ।
ਲਿਆ ਫਿਰ ਖੋਲੋ ਹਾਂ, ਤੋਰ ਦਈਏ ਇਹਨਾਂ ਨੂੰ। ਅੱਜ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ। ਇਹਦੇ ਕੋਲ ਵੀ 10 ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ। ਤੇ ਵੀਰ ਜੀ ਇਹਦਾ ਕੀ ਫਿਰ ਰੱਖਣਾ ਆਪਾਂ ਮੁੱਲ?
ਇਹਦਾ ਵੀਰ ਜੀ ਜਾਇਜ਼ ਹੀ ਜੀ, 28,000 ਦੀ ਦੇ ਦਾਂਗੇ, 28,000 ਦੀ ਦੇ ਦਾਂਗੇ, ਤੀਹੋਂ ਅੰਦਰ ਹੀ।
ਕਿੰਨਾ? ਅੱਛਾ, 28,000 ਦੀ ਦੇ ਦੋਗੇ। ਅੱਜ ਲਗਭਗ 30 ਅੰਦਰ ਹੀ ਚੱਲਣ ਦੀਆਂ ਅਜੇ ਤੱਕ।
ਹਾਂਜੀ ਹਾਂਜੀ, ਉਹਨਾਂ ਕੁ ਮੁੱਲ ਹੀ ਜਿੱਦਾਂ ਕਿ ਛੋਟ ਛੂਟ ਵਾਲਾ ਮੁੱਲ ਹੋਣਾ ਜੇ, ਕਿਉਂ ਐਵੇਂ ਜ਼ਿਆਦਾ ਮੁੱਲ ਕਰਦਾ ਕੋਈ ਫਾਇਦਾ ਨਹੀਂ ਆ, ਕੋਈ ਮੁੜ ਕੇ ਘੱਟ ਲਾਉਂਦਾ ਘੱਟ, ਜਿਹਨੇ ਨਹੀਂ ਨਾ ਵੀਰ ਨੇ ਲੈਣੀ ਉਹ ਤਾਂ ਲਾਵੇ ਹੀ ਨਾ ਨਾ ਫੋਨ।
ਠੀਕ ਹੈ। ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਜਿਹਨੇ ਲੈਣੇ ਉਹੀ ਫੋਨ ਲਾ।
ਹਾਂਜੀ ਹਾਂਜੀ, ਉਹੋ ਹੀ ਲਾਵੇ ਫੋਨ, ਉਹਦੇ ਵਿੱਚ ਛੋੜ ਹੀ ਹੋਣੀ ਜੇ।
ਠੀਕ ਹੈ। ਤੇ ਉਹ ਜਿਹੜੀ ਗੱਭਣ ਉਹ ਵੀ ਤੋੜ ਕੇ ਵਿਖਾ ਦਈਏ ਕਰੀਏ ਆਪਾਂ।
ਹਾਂਜੀ, ਦਿਖਾ ਦੇ, ਲੈ ਆਓ।
ਕਿੰਨਵਾਂ ਸੂਆ ਸੂਣਾ ਉਹਨੇ?
ਉਹਨੇ ਵੀਰ ਜੀ ਦੂਸਰਾ ਸੂਆ ਸੂਣਾ ਜੀ, ਪਹਿਲੇ ਸੂਏ ਨੇ 12 ਕਿਲੋ ਕੱਢਿਆ ਸੀ, ਐਰਕਾ 13-14 ਕਿਲੋ ਤੇ ਕਰੂਗੀ ਕਰਮਾਂ ਵਾਲੀ।
ਕਿੰਨਾ ਕੁ ਦੁੱਧ ਚਵਾਈ ਜਾਊਗਾ? ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਕਿੰਨਾ ਕੁ ਟਾਈਮ ਅਜੇ ਲੈ ਜੂ ਸੂਣ 'ਚ?
ਉਹਨੇ ਹਫਤਾ ਲੈ ਹੀ ਜਾਣਾ, 10 ਦਿਨ ਵੀ ਖੜ ਸਕਦੀ ਜੀ ਵੀਰ ਜੀ।
ਠੀਕ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਠੀਕ ਹੈ।
13-14 ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ ਯਾਰ ਕੀ। ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਜੇ?
ਇਹ ਵੀਰ ਜੀ 30,000 ਦੀ ਦੇ ਦਾਂਗੇ।
ਅੱਛਾ, ਇਹ ਵੀ 30 ਦੀ।
30 ਦੀ ਦੇ ਦਾਂਗੇ, ਜੇ ਵੱਛੀ ਅੱਜ ਸੂਈ ਹੋਵੇ ਨਾ ਫਿਰ ਤੇ ਹੈਗੀ 35-36,000 ਦੀ, ਆਪਾਂ 30,000 ਦੀ ਦੇ ਦਾਂਗੇ।
ਹਾਂਜੀ, ਠੀਕ ਆ। ਅੱਜ 30 ਨਹੀਂ ਟੱਪਣ ਦਿੱਤਾ ਕਿ ਫਿਰ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਵੀਰ ਜੀ, ਮੇਰੇ ਘਰ ਆਣ ਕੇ ਇੱਥੇ ਤਸੱਲੀ ਕਰਕੇ ਚੋ ਕੇ ਖੜੇ ਜਿਹਨੇ ਵੀਰ ਨੇ ਲੈਣੀ।
ਤਸੱਲੀ ਕਰਕੇ ਖੜੇ ਹਨਾ ਕੋਈ ਵੀ ਆ।
ਹਾਂਜੀ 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 ਹਾਂਜੀ।
ਤਿੰਨ ਸੂਈਆਂ ਸਵਾਈਆਂ ਵਾ ਤੇ ਇੱਕੋ ਹੀ ਗੱਭਣ ਆ, ਗੱਭਣ ਆਪਣੀ ਪਾਸ ਕਰਕੇ ਖੜੋ, ਤੇ ਜਿਹੜੀ ਸੂਈ ਸਵਾਈ ਆ, ਸੂਈਆਂ ਵਾ ਜਿਹੜੀਆਂ, ਉਹਨਾਂ ਦੀ ਆਪਣੀ ਤਸੱਲੀ ਕਰਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।